ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਪੰਜਾਬ ਸਰਕਾਰ ਇੱਕ ਵਾਰ ਫਿਰ ਮੁਲਾਜ਼ਮਾਂ ਦੇ ਨਾਲ ਕੀਤਾ ਧੋਖਾ। ਸਰਕਾਰ ਦੇ ਵੱਲੋਂ ਬਾਰ-ਬਾਰ ਮੀਟਿੰਗਾਂ ਦੇ ਕੇ ਪੈਨਸ਼ਨਰਸ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਅਸੀਂ ਮੁਲਾਜ਼ਮਾਂ ਤੇ ਪੈਨਸ਼ਨ ਬੇਰੋਜ਼ਗਾਰਾਂ ਦੇ ਨਾਲ ਸਰਕਾਰ ਦੀਆਂ ਹੋਣ ਵਾਲੀਆਂ ਮੀਟਿੰਗਾਂ ਦੇ ਬਾਰੇ ਉਹਦੀ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਚੈਨਲ ਤੇ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਹੀ ਵੱਡੀ ਉਮਰ ਦੇ ਪੈਨਸ਼ਨਰਸ ਨੂੰ ਸਰਦਾਰ ਹਰਪਾਲ ਸਿੰਘ ਚੀਮਾ ਦੀ ਅਗਵਾਈ ਵਿੱਚ ਕੈਬਨਿਟ ਸਬ ਕਮੇਟੀ ਦੇ ਦੁਆਰਾ ਲਗਭਗ 4 ਮੀਟਿੰਗਾਂ ਕੈਂਸਲ ਕਰਕੇ ਮੀਟਿੰਗਾਂ ਦੇ ਲਈ ਵਾਰ-ਵਾਰ ਕੀਤੇ ਗਏ ਐਲਾਨ ਦੇ ਨਾਲ ਪੈਨਸ਼ਨਰਸ ਕਾਫੀ ਨਿਰਾਸ਼ ਨਿਰਾਸ਼ ਹੋਏ ਸਨ ਅਤੇ ਸਰਕਾਰ ਦੇ ਰਵੱਈਏ ਨੂੰ ਕੋਸ ਰਹੇ ਹਨ। ਪਰੰਤੂ ਹੁਣ ਸਰਕਾਰ ਨੇ ਇਹੀ ਰਵੱਈਆ ਮੁਲਾਜ਼ਮਾਂ ਤੇ ਬੇਰੋਜ਼ਗਾਰਾਂ, ਕੱਚੇ ਮੁਲਾਜ਼ਮਾਂ ਨੂੰ ਮੀਟਿੰਗ ਲਈ ਸਮਾਂ ਦੇ ਕੇ ਫਿਰ ਉਹਨਾਂ ਨੂੰ ਕੈਂਸਲ ਕਰਕੇ ਅਗਲੀਆਂ ਜਿਹੜੀਆਂ ਮੀਟਿੰਗਾਂ ਦੇਣ ਦੇ ਐਲਾਨ ਕਰਦੇ ਹੋਏ ਉਹਨਾਂ ਦੀ ਆਸਾਂ ਤੇ ਪਾਣੀ ਫੇਰਨ ਦੀ ਜਿਹੜੀ ਹੈ ਕੋਈ ਕਸਰ ਬਾਕੀ ਨਹੀਂ ਛੱਡੀ। ਦਰਅਸਲ ਮੁਲਾਜ਼ਮ ਅਤੇ ਬੇਰੋਜ਼ਗਾਰ ਨੌਜਵਾਨਾਂ ਦੀਆਂ ਕੋਈ ਜਿਹੜੀਆਂ 14 ਜਥੇਬੰਦੀਆਂ ਨੂੰ ਸਰਕਾਰ ਨੇ ਜਦੋਂ 22 ਦਸੰਬਰ ਨੂੰ ਮੀਟਿੰਗ ਦਾ ਸਮਾਂ ਦਿੱਤਾ ਸੀ, ਉਸ ਮੀਟਿੰਗ ਨੂੰ ਕੈਂਸਲ ਕਰ ਦਿੱਤਾ ਗਿਆ ਹੈ ਅਤੇ ਮੀਟਿੰਗ ਦੇ ਲਈ ਅਗਲੀ ਮਿਤੀ 15/1/26, ਯਾਨੀ ਕਿ ਅਗਲੇ ਸਾਲ ਇਹ ਮੀਟਿੰਗ ਪਾ ਦਿੱਤੀ ਹੈ। ਜਿਸ ਤਰੀਕੇ ਨਾਲ ਮੀਟਿੰਗ ਜਿਹੜੀ ਸਰਕਾਰਾਂ ਜਿਹੜੀਆਂ ਮੀਟਿੰਗਾਂ ਬਾਰ-ਬਾਰ ਕੈਂਸਲ ਕਰ ਰਹੀਆਂ ਹਨ ਤੇ ਇਸੇ ਨਾਲ ਜਿੱਥੇ ਸਰਕਾਰ ਦੇ ਭਰੋਸੇ ਯੋਗਤਾ ਨੂੰ ਵੱਡੀ ਢਾਹ ਲੱਗੀ ਰਹੀ ਹੈ, ਉੱਥੇ ਮੁਲਾਜ਼ਮ, ਪੈਨਸ਼ਨਰ, ਬੇਰੋਜ਼ਗਾਰਾਂ ਦੀਆਂ ਮੰਗਾਂ ਜਿਉਂ ਦੀਆਂ ਤਿਉਂ ਲਟਕ ਰਹੀਆਂ ਨੇ। ਜਿਹੜੀਆਂ ਲਟਕਦੀਆਂ ਰਹਿ ਕੇ ਉਹਨਾਂ ਦੀਆਂ ਮੰਗਾਂ ਪੂਰੀਆਂ ਹੋਣ ਦੇ ਸੁਪਨੇ ਵੀ ਜਿਹੜੀ ਹੈ ਚਕਨਾਚੂਰ ਹੋ ਗਏ ਹਨ। ਦਰਅਸਲ ਸਰਕਾਰ ਨੇ 14 ਜਥੇਬੰਦੀਆਂ ਨੂੰ ਜਦੋਂ 22 ਦਸੰਬਰ ਦੀ ਮੀਟਿੰਗ ਦਾ ਸਮਾਂ ਦਿੱਤਾ ਸੀ, ਉਹ ਪੋਸਟਪੋਨ ਕਰਕੇ ਤੇ ਅਗਲੇ ਸਾਲ ਪਾ ਦਿੱਤੀ ਗਈ ਸੀ। ਤੇ ਆਓ ਜਾਣਦੇ ਹਾਂ ਉਹ ਕਿਹੜੀਆਂ 14 ਜਥੇਬੰਦੀਆਂ ਸਨ ਜਿਨ੍ਹਾਂ ਨੂੰ ਇਹ ਮੀਟਿੰਗ ਦਿੱਤੀ ਗਈ ਸੀ ਤੇ ਜਿਸ ਨੂੰ ਕਿ ਹੁਣ ਅੱਗੇ ਪਾ ਦਿੱਤਾ ਗਿਆ ਹੈ। ਇਹਨਾਂ ਦੇ ਵਿੱਚ ਹੈ ETT TET pass union, Punjab PS TET union, Punjab ESS union, Punjab AI ਕੱਚੇ ਅਧਿਆਪਕ ਯੂਨੀਅਨ, ਸੈਸ਼ਨ 2012-14 ਐਸਓਟੇ ਰੀ ਜਿਹੜੀ ਪ੍ਰਾਇਮਰੀ ਅਧਿਆਪਕ union, IAET special BEd pass education union, 3704 ਅਧਿਆਪਕ ਯੂਨੀਅਨ, 4161 ਮਾਸਟਰ ਕੈਡਰ ਅਧਿਆਪਕ ਯੂਨੀਅਨ, ਬੇਰੋਜ਼ਗਾਰ ਲੈਕਚਰਰ ਯੂਨੀਅਨ, 10 ਸਾਲਾ ਸੇਵਾ ਪੂਰੀ ਕਰ ਚੁੱਕੇ ਕੱਚੇ ਅਧਿਆਪਕ ਯੂਨੀਅਨ, ETT TET pass ਅਧਿਆਪਕ ਸਥਾਈ ਏਸ਼ਨ ਹੈ ਜੈ ਜੈ ਸਿੰਘ ਵਾਲਾ, ਪੰਜਾਬ ਪੇ ਸਕੇਲ ਬਹਾਲੀ ਸਾਂਝਾ ਫਰੰਟ, ਗ੍ਰਾਮ ਪੰਚਾਇਤ ਜਲ supply pump operator association, motivated workers ਕਮੇਟੀ, ਪੰਜਾਬ ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ। ਤਾਂ ਇਹ ਜੋ 14 ਜਥੇਬੰਦੀਆਂ ਸਨ, ਇਹਨਾਂ ਨੂੰ ਹੁਣ ਅਗਲੀ ਜੋ ਮੀਟਿੰਗ ਹੈ ਉਸ ਦਾ ਐਲਾਨ ਤਾਂ ਕਰ ਦਿੱਤਾ ਹੈ, ਜੋ ਕਿ 15 ਜਨਵਰੀ 2026 ਨੂੰ ਰੱਖੀ ਗਈ ਹੈ, ਪਰੰਤੂ ਪਤਾ ਨਹੀਂ ਕਿ ਮੀਟਿੰਗ ਵੀ ਹੋਵੇਗੀ ਕਿ ਨਹੀਂ। ਜਿਸ ਤਰੀਕੇ ਨਾਲ ਸਰਕਾਰ ਲਗਾਤਾਰ ਕੈਂਸਲ ਜਿਹੜੀ ਕਰ ਰਹੀ ਹੈ, ਮੀਟਿੰਗਾਂ ਕਰਕੇ ਅੱਗੇ ਅੱਗੇ ਪਾ ਰਹੀ ਹੈ, ਇੱਥੋਂ ਤਾਂ ਇਹੀ ਵੀ ਇਸ ਤਰ੍ਹਾਂ ਹੀ ਲੱਗ ਰਿਹਾ ਹੈ ਕਿ ਜਿਵੇਂ ਕਿ ਆਪਣੇ ਕਾਰਜਕਾਲ ਦੇ ਦੌਰਾਨ ਸ਼ਾਇਦ ਸਰਕਾਰ ਸਿਰਫ ਮੀਟਿੰਗਾਂ ਨੂੰ ਇੱਕ ਟਾਈਮ ਪਾਸ ਦੇ ਵਜੋਂ ਵਰਤ ਕੇ, ਲਾਰਾ ਲੱਪਾ ਲਗਾ ਕੇ, ਫੋਕੇ ਵਾਅਦੇ ਕਰਕੇ ਹੀ ਮੁਲਾਜ਼ਮਾਂ ਤੇ ਪੈਨਸ਼ਨਰ ਨੂੰ ਉਲਝਾਈ ਰੱਖਣ ਦੇ ਵਿੱਚ ਹੀ ਦਿਲਚਸਪੀ ਜਿਹੜੀ ਹੈ ਲੈ ਰਹੀ ਹੈ ਤੇ ਉਹਨਾਂ ਦੇ ਪੱਲੇ ਕੁਝ ਵੀ ਨਹੀਂ ਪਾਇਆ ਜਾ ਰਿਹਾ। ਜਦੋਂ ਮੀਟਿੰਗ ਦਿੱਤੀ ਜਾਂਦੀ ਹੈ ਤੇ ਉਹਨਾਂ ਵਿੱਚ ਕਈ ਆਸ ਦੀ ਕਿਰਨ ਜਿਹੜੀ ਹੈ ਮੁਲਾਜ਼ਮਾਂ ਦੇ ਵਿੱਚ ਜਾਗਦੀ ਹੈ, ਪਰੰਤੂ ਫਿਰ ਮੀਟਿੰਗ ਫਿਰ ਕੈਂਸਲ ਕਰ ਦਿੱਤੀ ਜਾਂਦੀ ਹੈ, ਤਾਂ ਉਹਨਾਂ ਦੀਆਂ ਆਸਾਂ ਨੂੰ ਫਿਰ ਧੱਕਾ ਲੱਗਦਾ ਹੈ ਤੇ ਉਹਨਾਂ ਦੀਆਂ ਸਾਰੀਆਂ ਆਸਾਂ ਜੋ ਹਨ ਉਹ ਢਹਿ ਢੇਰੀ ਹੋ ਜਾ ਕੇ ਮਿੱਟੀ ਦੇ ਵਿੱਚ ਮਿਲ ਜਾਂਦੀਆਂ ਹਨ। ਇਹ ਵਰਤਾਵਾ ਸਰਕਾਰ ਲਈ ਚੰਗਾ ਤਾਂ ਨਹੀਂ ਹੈ, ਪਰੰਤੂ ਹੁਣ ਸਰਕਾਰ ਨੂੰ ਕੌਣ ਸਮਝਾਵੇ ਕਿ ਜੇਕਰ ਇਸੇ ਤਰ੍ਹਾਂ ਹੀ ਲਗਾਤਾਰ ਮੀਟਿੰਗਾਂ ਦੇ ਦੇ ਕੇ, ਉਸ ਨੂੰ ਕੈਂਸਲ ਕਰਕੇ ਤੇ ਮੰਗਾਂ ਨੂੰ ਵਿਚਾਰਿਆ ਹੀ ਨਾ ਗਿਆ ਤਾਂ ਪੂਰੀਆਂ ਕਰਨ ਦਾ ਜੋ ਕੰਮ ਹੈ ਉਹ ਤਾਂ ਅਜੇ ਬਹੁਤ ਦੂਰ ਦੀ ਗੱਲ ਹੈ, ਪਰੰਤੂ ਅਗਲਾ ਐਕਸ਼ਨ ਵੀ 2027 ਦਾ ਵੀ ਜਿਹੜਾ ਹੋਣਾ ਹੈ, ਉਹਦੇ ਵਾਸਤੇ ਜੋ ਡੈਮੇਜ ਕੰਟਰੋਲ ਸਰਕਾਰ ਦੀ ਭਰੋਸੇਯੋਗਤਾ ਨੂੰ ਹੋ ਰਿਹਾ ਹੈ, ਉਸ ਦੀ ਪੂਰਤੀ ਜੇਕਰ ਭਰਪਾਈ ਨਾ ਕੀਤੀ ਗਈ ਤਾਂ ਆਉਣ ਵਾਲੇ ਜੋ 2027 ਇਲੈਕਸ਼ਨ ਹਨ, ਉਹਨਾਂ ਦਾ ਨਤੀਜਾ ਕੁਝ ਹੋਰ ਹੀ ਨਿਕਲ ਵੀ ਸਕਦਾ ਹੈ। ਇਸ ਗੱਲ ਦੀ ਵੀ ਸੰਭਾਵਨਾ ਹੈ, ਪਰੰਤੂ ਸਰਕਾਰ ਨੂੰ ਚਾਹੀਦਾ ਹੈ ਕਿ ਮੁਲਾਜ਼ਮਾਂ ਤੇ ਪੈਨਸ਼ਨਰ ਦੇ ਨਾਲ ਜੋ ਰਵੱਈਆ ਜਿਹੜਾ ਕਿ ਅਪਣਾਏ, ਕਿਉਂਕਿ ਇਸ ਦੇ ਨਾਲ ਉਸ ਦੀ ਆਪਣੀ ਵੀ ਭਰੋਸੇਯੋਗਤਾ ਨੂੰ ਬਹੁਤ ਤਕਲੀਫਤਾ ਲੱਗ ਰਹੀ ਹੈ। ਇਸ ਵੀਡੀਓ ਦੇ ਵਿੱਚ ਪੁੱਛ ਕੇ ਜਿਹੜਾ ਹੈ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਵਿੱਚ ਬਣ ਕੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਕਿਸੇ ਹੋਰ ਅਪਡੇਟ ਦੇ ਨਾਲ। ਧੰਨਵਾਦ ਜੀ।